ਆਪ ਦੇ ਵਿੱਚ 23 ਦੇ 23 ਜ਼ਿਲ੍ਹਿਆਂ ਨੂੰ ਜਿਹੜਾ ਫਲੱਡ ਅਫੈਕਟਡ ਕਰਕੇ ਪੂਰੀ ਸਟੇਟ ਨੂੰ ਕੋਸ਼ਿਸ਼ ਕੀਤਾ ਗਿਆ ਤਾਂ ਅਗਲੇ ਇਸ 7/7 ਤਰੀਕ ਤੱਕ ਪੰਜਾਬ ਦੇ ਸਾਰੇ ਵਿਦਿਅਕ ادارے ਚਾਹੇ ਉਹ ਪ੍ਰਾਈਵੇਟ ਹੈ ਚਾਹੇ ਉਹ ਸਰਕਾਰੀ ਹੈ ਚਾਹੇ ਉਹ ਅਨਐਡਿਟ ਨੇ ਐਡਿਟ ਨੇ ਸਾਰੇ ਸਕੂਲਸ ਕਾਲਜਸ ਯੂਨੀਵਰਸਿਟੀਆਂ ਪਲੱਸ ਜਿਹੜੇ ਹੈ ਪੋਲੀਟੈਕਨਿਕਸ ਪਲੱਸ ਆਈਟੀਆਈਸ ਉਹ ਬੰਦ ਰਹਿਣਗੇ ਦੂਜੀ ਗੱਲ ਇਹ ਹੈ ਕਿ ਜਿੱਥੇ ਜਿੱਥੇ ਜਿਹੜੇ ਸਾਡੇ ਕਾਲਜ ਯੂਨੀਵਰਸਟੀਆਂ ਦੇ ਵਿੱਚ ਜਿਹੜੇ ਬੱਚੇ ਬਾਹਰਲੇ ਸੂਬਿਆਂ ਤੋਂ ਜਾਂ ਪੰਜਾਬ ਤੋਂ ਹੋਸਟਲਾਂ ਚੋਂ ਰਹਿੰਦੇ ਆ ਉਨਾ ਦੇ ਰਹਿਨ ਸਹਿਣ ਦਾ ਸਾਰਾ ਬੰਦੂਬਸ ਉਹਨਾ ਹਾਸਪੀਟਲ ਉਹਨਾ ਕਾਲਜੇਸ ਤੇ ਉਹਨਾ ਯੂਨੀਵਰਸਿਟੀਆਂ ਦੇ ਐਡਮਿਨਿਸਟ੍ਰੇਸ਼ਨ ਦਾ ਹੋਊਗਾ ਇੱਕ ਜਿਹੜਾ ਹੋਰ ਇੱਕ ਸਖਤ ਹਦਾਇਤ ਹੈ ਸਾਰੇ ਪ੍ਰਾਈਵੇਟ ਸਕੂਲਸ ਨੂੰ ਬਹੁਤ ਸਾਰੀ ਕੰਪਲੇਂਟ ਆਂਦੀ ਹੈ ਕਿ ਜਦੋਂ ਛੁੱਟੀ ਦਾ ਮਤਲਬ ਹੁੰਦਾ ਹੈ ਕਿ ਸਕੂਲ ਬੰਦ ਹੈ ਉਹਦੇ ਵਿੱਚ ਟੀਚਰਾਂ ਨਾਲ ਵੀ ਆਣਾ ਹੁੰਦਾ ਬਹੁਤ ਸਾਰੇ ਟੀਚਰਾਂ ਨੂੰ ਉਹ ਧੱਕੇ ਨਾਲ ਬੁਲਾਉਂਦੇ ਨੇ ਇਸ ਕਰਕੇ ਕੋਈ ਵੀ ਜਿਹੜਾ ਪ੍ਰਾਈਵੇਟ ਸਕੂਲ ਐਦਾਂ ਦਾ ਜਿਨ੍ਹਾਂ ਦੇ ਖਿਲਾਫ ਕੰਪਲੇਂਟਸ ਆਉਗੇ ਉਹ ਵੀ علاوہ ਇਸ ਵਕਤ ਸਭ ਦੀ ਲੋਡ ਹੈ ਸਾਨੂੰ ਸਾ ਜਿੱਥੇ ਤਾਂ ਕਿਤੇ ਉਹ ਫਲੱਡ ਰੀਲੀਫ ਦੇ ਕੰਮ ਲਈ ਬੁਲਾ ਰਹੇ ਉੱਥੇ ਠੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਟੀਚਰਸ ਨੂੰ ਬੁਲਾ ਕੇ ਕੋਲੇ ਟੀਚਰਸ ਦੀ ਵੀ ਜਾਨ ਜਿੰਨੀ ਸਾਡੇ ਬੱਚਿਆਂ ਦੀ ਜਾਨ ਹੈ ਉਹ ਨਹੀਂ ਤੇ ਸਕੂਲ ਇੱਕ ਬਹੁਤ ਕਿਸੇ ਨਹੀਂ ਚਾਹੁੰਦੇ ਕਿਸੇ ਵੀ ਸਕੂਲ 'ਚ ਕੋਈ ਹਾਦਸਾ ਹੋਵੇ ਲਗਾਤਾਰ ਬਰਸਾਤ ਦੇ ਨਾਲ ਇਮਾਰਤਾਂ ਵੀ ਕਮਜ਼ੋਰ ਹੋ ਜਾਂਦੀਆਂ ਤੇ ਜਦੋਂ ਤੱਕ ਇੱਕ ਇੱਕ ਸਕੂਲ ਚੈੱਕ ਨਹੀਂ ਹੁੰਦਾ ਉਦੋਂ ਤੱਕ ਕਿਸੇ ਵੀ ਅਸੀਂ ਆਪਣੇ ਅਧਿਆਪਕ ਦੀ ਆਪਣੇ ਬੱਚੇ ਦੀ ਜਾਂ ਉੱਥੇ ਕੰਮ ਕਰਨ ਵਾਲੇ ਮਿਡ-ਡੇ ਮੀਲ ਵਰਕਰ ਪੀਨ ਸਟਾਫ ਕਲਰਕ ਕਿਸੇ ਦੀ ਵੀ ਜਾਨ ਅਸੀਂ ਜਿਹੜੀ ਖਤਰੇ 'ਚ ਨਹੀਂ ਪਾ ਸਕਦੇ ਇਸ ਨੂੰ ਦੇਖਦੇ ਹੋਏ ਐਤਵਾਰ ਤੱਕ ਸਾਰੇ ਵਿਦਿਆਰਥੀ ਬੰਦ ਦੇ ਹਾਲਾਤ ਹਾਨੂੰ ਪਤਾ ਹੈ ਜੀ ਪਿਛਲੇ ਕਈ ਦਿਨਾਂ ਤੋਂ ਜਿਹੜਾ ਹੈ ਪੰਜਾਬ ਹੈ ਉਹ ਹੜ੍ਹਾਂ ਦੇ ਨਾਲ ਜਿਹੜਾ ਜੂਝ ਰਿਹਾ ਇਹ ਸਭ ਤੋਂ ਹੁਣ ਤੱਕ ਦੇ ਪੰਜਾਬ ਦੀ ਹਿਸਟਰੀ ਸਭ ਤੋਂ ਵੱਸ ਫਲੱਡਸ ਨੇ ਸਾਡੇ ਇਲਾਕੇ ਦੇ ਵਿੱਚ ਵੀ ਪਹਿਲਾਂ ਰਾਵੀ ਦੀ ਮਾਰ ਸੀ ਬਿਆਸ ਦੀ ਮਾਰ ਸੀ ਹੁਣ ਜਿਹੜੀ ਹੈ ਸਤਲੁਜ ਦੀ ਵੀ ਮਾਰ ਹੈ ਪਿਛਲੇ ਅੱਜ ਸਵੇਰੇ ਵੀ ਜੋ ਬਹੁਤ ਜ਼ਿਆਦਾ ਬਰਸਾਤ ਹੋਈ ਔਰ ਇਹ ਨਾਲ ਭਾਖੜੇ ਜਿਹੜਾ ਲੈਵਲ ਹੋ 1678 ਫੁੱਟ ਤੋਂ ਵੀ ਉੱਤੇ ਜਾ ਚੁੱਕਿਆ ਤੇ ਸਿਰਫ ਜਿਹੜਾ ਹੈ ਲਗਭਗ ਪੌਣੇ 2 ਫੁੱਟ ਆਪਣੇ ਖਤਰੇ ਦੇ ਨਿਸ਼ਾਨ ਤੋਂ ਰਹਿ ਗਏ ਉਹਨੂੰ ਦੇਖਦੇ ਹੋ ਸਵੇਰੇ ਅਸੀਂ ਕੰਟਰੋਲਡ ਰੀਲੀਜ਼ ਜਿਹੜੇ ਆ ਇਹਦੇ ਵਿੱਚ ਅਫਵਾਹਾਂ ਤੋਂ ਬਚਣ ਦੀ ਲੋੜ ਹੈ ਕੰਟਰੋਲਡ ਰੀਲੀਜ਼ ਦਾ ਮਤਲਬ ਹੁੰਦਾ ਹੈ ਕਿ ਪੂਰਾ ਕੰਟਰੋਲ ਕਰਕੇ ਉਹਨੂੰ ਰੀਲੀਜ਼ ਕਰ ਰਹੇ ਹਾਂ ਤਾਂ ਕਿ ਜਿਹੜਾ ਹੈ ਬਹੁਤ ਵੱਡੀ ਤਦਾਦ ਪਾਣੀ ਨਾ ਛੜਨਾ ਪਵੇ 10000 ਕਿਊਸਿਕ ਹੋਰ ਪਾਣੀ ਅਸੀਂ ਡਾਊਨਸਟ੍ਰੀਮ ਜਿਹੜਾ ਹੈ ਵਧਾਇਆ ਇਹ ਵੀ ਜਿਹੜਾ ਹੈ 10000 ਕਿਊਸਿਕ ਇਹ ਵੀ ਕਿਸ਼ਟਾਂ 'ਚ 3000 ਕਿਊਸਿਕ ਫਿਰ 10:30 9:00 ਵਜੇ 3000 ਵਧਾਇਆ ਫਿਰ 10:30 ਵਜੇ ਹੁਣ 11:30 ਵਜੇ 3000 ਹੋਰ ਆਊਗਾ 2 ਤਾਕੀ ਜਿਹੜਾ ਕੰਟਰੋਲਡ ਰਿਲੀਜ਼ ਹੋਣ ਆਮ ਲੋਕਾਂ ਨੂੰ ਕਿਊਸਿਕ ਦਾ ਮਤਲਬ ਨਹੀਂ ਸਮਝ ਹੁੰਦਾ 10 ਯਰ ਕਿਊਸਿਕ ਦਾ ਭਾਅ ਵੇਅ ਹੈ ਕਿ ਜਿੱਥੇ ਦਰਿਆ ਖੁੱਲਾ ਹੈ ਚੌੜਾ ਹੈ ਉੱਥੇ 6 ਤੋਂ 7 ਇੰਚ ਪਾਣੀ ਦਾ ਲੈਵਲ ਵਧੂਗਾ ਤੇ ਜਿੱਥੇ ਕਿਤੇ ਤੰਗ ਹੈ ਉੱਥੇ 1 ਫੁੱਟ ਪਾਣੀ ਦਾ ਲੈਵਲ ਵਧੂਗਾ ਆ ਇਹ ਹੀ ਬੇਨਤੀ ਹੈ ਖਾਸ ਕਰਕੇ ਸਾਡੇ ਇਲਾਕੇ ਵਿੱਚ ਜਿਹੜੀ ਦੋਲਾ ਬਰਾਦਰੀ ਹੈ ਬੇਲਾ ਧਿਆਣੀ ਮੋਜੋਆਲਪਨਾਮ ਭਲਾਂਣ ਜੋਲ ਪਿੰਡ ਦੇ ਵਿੱਚ 10 ਗਰਾਂਈ ਇਹ ਉਹਨਾਂ ਨੂੰ ਤੇ ਬੇਲੇ ਵਾਲੇ ਜਿਹੜੇ ਸਾਡੇ ਬੇਲੇ ਆ ਉਹਨਾਂ ਦਾ ਜਿਹੜਾ ਹੈ ਕਨੈਕਟੀਵਿਟੀ ਇੱਥੇ ਕਾਫੀ ਹੈ ਤੇ ਕੱਲ ਵੀ ਮੈਂ ਸੀਗਾ ਹੁਣ ਵੀ ਇਹਨਾਂ ਪਿੰਡਾਂ 'ਚ ਹੀ ਹੋਵਾਂਗੇ ਰਾਤ ਨੂੰ ਥੋੜਾ ਵਾਟਰ ਲੈਵਲ ਘਟਾ ਦਿੰਦੇ ਆ ਕਿਉਂਕਿ ਰਾਤ ਨੂੰ ਕਿਤੇ ਵੀ ਕੋਈ ਵੱਡਾ ਜਿਹੜਾ ਹਾਦਸਾ ਜਾਂ ਕੋਈ ਰੈਸਕਿਊ ਕੰਮ ਕਰਨਾ ਹੁਣ ਜਿਹੜਾ ਦਿਨ ਦਾ ਲਹਾ ਲੈ ਕੇ ਅਸਲੀ ਅਸਲੀ ਜਿਹੜਾ ਚੈਲੰਜ ਇਹ ਹੈ ਕਿ ਹੋਰ ਬਰਸਾਤ ਨਾ ਹੋਵੇ ਤੇ ਜਿਹੜਾ ਡੈਮ ਦਾ ਇਨਫਲੋ ਹੈ ਉਹ ਇਸ ਵਕਤ 1 ਲੱਖ ਤੋਂ ਕਿਉਂਸਿਕ ਤੋਂ ਉੱਤੇ ਚੱਲ ਰਿਹਾ ਉਹ ਘਟ ਜAVE ਜਦਕਿ ਆਊਟਫਲੋਸ ਤੇ 75 ਹਜ਼ਾਰ ਹੈ ਉਹ ਘਟ ਜਾਵੇ ਵਰਖਾ ਨਾਲ ਮਿਲੇ ਤਾਂ ਕਿ ਸਾਨੂੰ ਥੋੜਾ ਕੁਸ਼ਨ ਮਿਲ ਜਵੇ ਤੇ ਅਸੀਂ ਥੋੜਾ ਡੈਮ ਨੂੰ ਖਾਲੀ ਕਰ ਸਕੀਏ ਅਬ ਵਹਾਂ ਤੋਂ ਬਚਨ ਦੀ ਲੋੜ ਹੈ ਸਾਡੇ ਸਾਰੀ ਸਰਕਾਰ ਪ੍ਰਸ਼ਾਸਨ ਸਾਰੇ ਸਾਰੇ ਸਤਕਾਰਯੋਗ ਬਹੁਤ ਸਭ ਦਾ ਸਾਥ ਮਿਲ ਰਿਹਾ ਸਾਰੇ ਕਾਰਸੇਵ ਵਾਲੇ ਬਾਬਾ ਜੀ ਸਤਪਾਮ ਸਿੰਘ ਦਾ ਸਾਥ ਹੈ ਡੇਰਾ ਬਿਆਸ ਤੋਂ ਵੀ ਜਿਹੜੀਆਂ ਹੈ 500 ਤਰਪਾਲਾਂ ਦੀ ਸੇਵਾ ਜਿਹੜੀ ਹੈ ਉਹ ਆ ਰਹੀ ਹੈ ਸਾਡੇ ਇਲਾਕੇ ਦੇ ਸਾਰੇ ਜਿਹੜੇ ਡਾਕਟਰ ਸਹਿਬਾਨ ਨੇ ਚਾਹੇ ਉਹ ਸਰਕਾਰੀ ਨੇ ਇੱਥੋਂ ਤੱਕ ਕਿ ਪ੍ਰਾਈਵੇਟ ਹਸਪੀਟਲਸ ਨੇ ਆਪਣੀ ਸੇਵਾਵਾਂ ਆਫਰ ਕੀਤੀਆਂ ਨੇ ਕਿ ਕਿਸੇ ਵੀ ਸਿੱਤੀ ਦੇ ਵਿੱਚ ਸਾਡੇ ਕੋਲ ਤੁਸੀਂ ਭੇਜੋ ਸਾਨੂੰ ਕਿਸੇ ਪਿੰਡਾਂ ਚ ਲੈ ਕੇ ਜਾਣਾ ਅਸੀਂ ਜਾਣਨ ਨਾ ਸਾਡੇ ਇੱਥੋਂ ਦੇ ਜੁਡੀਸ਼ੀਅਲ ਆਫੀਸਰਸ ਨੇ ਲੀਗਲ ਏਡ ਦੇ ਤੌਰ 'ਤੇ ਉਹਨੀ ਆਪਣੀ ਮਦਦ ਦਿੱਤੀ ਹੈ ਹਰ ਜਿਹੜੀ ਹੈ ਯੂਥ ਕਲੱਬ ਸਾਡੇ ਮਦਦ ਕਰ ਰਿਹਾ ਪਿੰਡਾਂ ਦੇ ਸਰਪੰਚ ਬਹੁਤ ਸ਼ਾਨਦਾਰ ਕੰਮ ਕਰ ਰਹੇ ਸਭ ਦੇ ਸਾਥ ਨਾਲ ਪਿਛਲੇ 48 ਘੰਟਿਆਂ 'ਚ 20 ਤੋਂ ਵੱਧ ਜਗ੍ਹਾ ਤੇ ਨਹਿਰਾਂ ਦੇ ਬ੍ਰੀਜ ਸੀ ਦਾ دریاਵਾਂ ਦੇ ਵਿੱਚ ਜਿਹੜਾ ਬੰਨ ਜਿਹੜੇ ਬੈਠ ਗਏ ਸੀ ਡੰਗੇ ਟੁੱਟ ਗਏ ਸੀ ਪਰ ਸਭ ਦੇ ਸਾਥ ਨਾਲ ਜਿਹੜਾ ਹੈ ਹਜੇ ਤੱਕ ਕੋਈ ਵੀ ਕਿਤੇ ਵੀ ਮੇਜਰ ਜਿਹੜਾ ਹੈ ਉਹ ਅਨਹੋਣੀ ਨਹੀਂ ਹੋਈ ਤੇ ਇਦਾਂ ਹੀ ਦਸ਼ਮेश ਪਿਤਾ ਕਿਰਪਾ ਰੱਖਣਗੇ ਮਾਤਾ ਰਾਣੀ ਕਿਰਪਾ ਰੱਖੇ